ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, Punjab ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਇਸ ਸ਼ੋਅ ਦੇ ਵਿੱਚ ਗੱਲ ਹੋਏਗੀ ਉਸ ਮੁੱਦੇ ਦੀ। ਮੁੱਦਾ ਤਾਂ ਭਾਵੇਂ ਚਾਰ ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਪਰ ਪਿਛਲੇ ਚਾਰ ਸਾਲਾਂ ਤੋਂ ਇਹ ਮੁੱਦਾ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਿਹਾ ਤੇ ਇਹ ਮੁੱਦਾ ਕੰਗਨਾ ਰਣੌਤ ਨਾਲ ਜੁੜਿਆ ਹੋਇਆ। ਜੀ ਹਾਂ, ਕੰਗਨਾ ਰਣਾਵਤ, ਜਿਸ ਨੇ ਕਿਸਾਨੀ ਅੰਦੋਲਨ ਦੌਰਾਨ ਇੱਕ ਬਜ਼ੁਰਗ ਬੀਬੀ ਨੂੰ ਆਵਾ ਤਾਵਾ ਬੋਲਿਆ। ਨਾ ਸਿਰਫ ਆਵਾ ਤਾਵਾ ਬੋਲਿਆ, ਬਲਕਿ ਇਹ ਕਿਹਾ ਕਿ ਉਹ ਦਿਹਾੜੀਦਾਰ ਬੀਬੀਆਂ ਜਿਹੜੀਆਂ ਸੌ ਸੌ ਰੁਪਏ ਦੇ ਪਿੱਛੇ ਕਿਤੇ ਵੀ ਜਾ ਸਕਦੀਆਂ ਧਰਨੇ ਪ੍ਰਦਰਸ਼ਨ ਦੇ ਲਈ। ਤੇ ਉਸ ਬੀਬੀ ਨੇ ਫਿਰ ਕੰਗਨਾ ਰਣੌਤ ਨੂੰ ਅਦਾਲਤ ਦੇ ਵਿੱਚ ਖਿੱਚਿਆ। ਬਠਿੰਡਾ ਦੇ ਵਿੱਚ ਅੱਜ ਕੰਗਨਾ ਰਣੌਤ ਦੀ ਪੇਸ਼ੀ ਹੋਈ ਹੈ ਔਰ ਉਸ ਦੇ ਵਿੱਚ ਮਾਫੀ ਮੰਗੀ ਗਈ ਹੈ। ਜੀ ਹਾਂ, ਮਾਫੀ ਮੁੰਬਈ ਟੂ ਬਠਿੰਡਾ ਕਿਵੇਂ ਮਾਫੀ ਮੰਗੀ ਗਈ ਹੈ, ਸਾਰਾ ਕੁਝ ਤੁਹਾਨੂੰ ਦੱਸਦੇ ਹਾਂ। ਮਾਣਹਾਨੀ ਕੇਸ ਦੇ ਵਿੱਚ ਅੱਜ ਕੰਗਨਾ ਰਣੌਤ ਦੀ ਪੇਸ਼ੀ ਸੀ ਬਠਿੰਡਾ ਦੀ ਕੋਰਟ ਦੇ ਵਿੱਚ, ਜਿਸ ਦੇ ਵਿੱਚ ਬਠਿੰਡਾ ਕੋਰਟ ਦੇ ਵਿੱਚ ਕੰਗਨਾ ਰਣੌਤ ਨੇ ਮਾਫੀ ਮੰਗੀ ਹੈ, ਇਹ ਦਾਅਵਾ ਕੀਤਾ ਜਾ ਰਿਹਾ ਹੈ। Bebe mohinderkaur ਦੇ ਪਰਿਵਾਰ ਨਾਲ ਗ਼ਲਤੀ ਦਾ ਅਹਿਸਾਸ ਉਹਨਾਂ ਵੱਲੋਂ ਜਤਾਇਆ ਗਿਆ। ਕੰਗਨਾ ਰਣੌਤ ਵੱਲੋਂ ਕਿਹਾ ਗਿਆ ਕਿ ਮੇਰੇ ਤੋਂ ਗਲਤੀ ਹੋਈ ਹੈ। ਮਾਣਹਾਨੀ ਪਟੀਸ਼ਨ ਉੱਤੇ ਬਠਿੰਡਾ ਕੋਰਟ ਦੇ ਵਿੱਚ ਇਹ ਪੇਸ਼ੀ ਹੋਈ ਸੀ ਔਰ ਚੌਵੀ ਨਵੰਬਰ ਨੂੰ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਪੰਜ ਜਨਵਰੀ ਦੋ ਹਜ਼ਾਰ ਇੱਕੀ ਨੂੰ ਕੰਗਨਾ ਦੇ ਖਿਲਾਫ ਇਹ ਮਾਮਲਾ ਜਿਹੜਾ ਇਹ ਦਰਜ ਹੋਇਆ ਸੀ ਔਰ ਪਿੰਡ ਬਹਾਦਰਗੜ੍ਹ ਜੰਡੀਆਂ ਦੀ Bebe mohinderkaur ਨੇ ਪਟੀਸ਼ਨ ਹੈ ਜਿਹੜੀ ਉਹ ਦਾਇਰ ਕੀਤੀ ਸੀ, ਮਾਣਹਾਨੀ ਦਾ ਦਾਅਵਾ ਕੀਤਾ ਸੀ। ਕਿਸਾਨ ਅੰਦੋਲਨ ਦੌਰਾਨ ਕੰਗਨਾ ਨੇ ਬੇਬੇ ਦੇ ਖਿਲਾਫ ਭੱਦੀ ਟਿੱਪਣੀ ਹੈ ਜਿਹੜੀ, ਭੱਦੀ ਸ਼ਬਦਾਵਲੀ ਹੈ ਜਿਹੜੀ ਉਹ ਵਰਤੀ ਸੀ ਔਰ ਨਾ ਸਿਰਫ ਕੋਰਟ ਦੇ ਵਿੱਚ ਬਲਕਿ ਕੋਰਟ ਤੋਂ ਬਾਹਰ ਵੀ ਅੱਜ ਕੰਗਨਾ ਰਣਾਵਤ ਨੇ ਮੀਡੀਆ ਦੇ ਸਾਹਮਣੇ ਵੀ ਮੰਨਿਆ ਕਿ ਹਾਂ, ਮੇਰੇ ਵੱਲੋਂ ਜੋ ਕੁਝ ਕੀਤਾ ਗਿਆ ਉਹ ਗਲਤ ਸੀਗਾ, ਮੇਰੀ ਕੋਈ ਭਾਵਨਾ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦੀ, ਪਰ ਮੇਰੇ ਵੱਲੋਂ ਜੋ ਕੀਤਾ ਗਿਆ ਉਹ ਗਲਤ ਕੀਤਾ ਗਿਆ। ਉਹ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਕੰਗਨਾ ਰਣੌਤ ਕਿ ਮੇਰੇ ਕੋਲ ਜਿਵੇਂ ਦੀ ਕੋਈ ਇਨਫੋਰਮੇਸ਼ਨ ਆਈ ਸੀ, ਮੈਂ ਉਹ ਇਨਫੋਰਮੇਸ਼ਨ ਅੱਗੇ ਜਿਹੜੀ ਉਹ ਜਾਰੀ ਕਰ ਦਿੱਤੀ ਸੀ, ਪਰ ਜੇਕਰ ਤੁਸੀਂ ਟਵੀਟ ਦੇਖੋਗੇ ਤਾਂ ਉਹ ਲਿਟਰਲੀ ਖੁਦ ਲਿਖਿਆ ਹੋਇਆ ਟਵੀਟ ਸੀ, ਉਹ ਫਾਰਵਰਡਡ ਟਵੀਟ ਨਹੀਂ ਸੀ, ਉਹ ਲਿਖਿਆ ਗਿਆ ਸੀਗਾ, ਜਿਸ ਦੇ ਵਿੱਚ ਉਸਨੇ ਖੁਦ ਲਿਖਿਆ ਕਿ ਇਹ ਬੀਬੀ ਸੌ ਸੌ ਰੁਪਏ ਦੇ ਵਿੱਚ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਜਾਂਦੀਆਂ ਨੇ ਐਵੇਂ ਦੀਆਂ ਬੀਬੀਆਂ। ਸੋ ਅੱਜ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ੀ ਸੀ ਕੰਗਨਾ ਰਣੌਤ ਦੀ ਔਰ ਕੋਰਟ ਦੇ ਵਿੱਚ ਉਸਨੇ ਇਹ ਜੋ ਦਾਅਵਾ ਕੀਤਾ ਜਾ ਰਿਹਾ ਕਿ ਖੇਦ ਪ੍ਰਗਟ ਕੀਤਾ ਕਿ ਜੋ ਟਿੱਪਣੀ ਕੀਤੀ ਗਈ ਹੈ ਉਹ ਨਹੀਂ ਕਰਨੀ ਚਾਹੀਦੀ ਸੀ। ਨਾ ਸਿਰਫ ਕੋਰਟ ਦੇ ਵਿੱਚ ਬਲਕਿ ਬਾਹਰ ਵੀ ਉਸ ਵੱਲੋਂ ਅਫਸੋਸ ਪ੍ਰਗਟ ਕੀਤਾ ਗਿਆ ਕਿ ਇਹ ਮੇਰੇ ਵੱਲੋਂ ਕੀਤੀ ਗਈ ਟਿੱਪਣੀ ਹੈ ਜਿਹੜੀ ਇਹ ਨਹੀਂ ਕਰਨੀ ਚਾਹੀਦੀ ਸੀ।
जो भी मिसअंडरस्टैंडिंग हुई है अ, उनकी महेंद्र जी की फैमिली के साथ में, मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का स- शिकार हैं। और अ, कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है। कोई भी हर एक माता जो है मेरे लिए, punjab की हो हिमाचल की हो, पूजनीय है और हर एक बहन जो है, बेटी जो है, उसके लिए मैं सब अ, मुझे कितना प्यार करती है, सराहती है, उसके लिए मैं बहुत धन्यवादी हूँ।
लगता गलती हुई है कंगना जी उस वक्त, चाहे जाने में हुई अनजाने में हुई, गलती हुई है लगता है?
देखिए भैया, आप अगर केस को देखें अच्छे से तो मैं अ, मेरा तो ओरिजिनल उसमें कुछ वाक्य था भी नहीं, एक रीट्वीट था जिसे एज अ मीम जो है वो इस्तेमाल किया गया था।
हाँ।
जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि चलिए अब जो पुरानी बात है वो है, लेकिन किसी भी व्यक्ति विशेष को लेकर, उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है। एक जो है एक जहाँ पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई, लेकिन जो जो मिसअंडरस्टैंडिंग हुई है उसको लेकर हमने खेद जताया है और माता जी को अगर कोई ठेस पहुंची है तो उससे बहुत ज़्यादा दुख की बात
दादी को मिले आप आज? आज दादी से मिले, मुलाकात हुई दादी से?
है। दादी जी नहीं आए थे, उनके पति जी आए थे, तो उनको मैंने ये संदेश दिया है।
ਹੂੰ ਮੈਂ ਉਹਨਾਂ ਨੂੰ ਇਹ ਸੰਦੇਸ਼ ਦਿੱਤਾ ਕਿ ਖੇਦ ਹੈ ਮੈਨੂੰ, ਜੋ ਮਿਸਅੰਡਰਸਟੈਂਡਿੰਗ ਹੋਈ ਹੈ ਉਸ ਦੇ ਲਈ ਖੇਦ ਹੈ, ਇਹ ਕੰਗਨਾ ਰਣੌਤ ਕਹਿੰਦੇ ਨੇ। ਔਰ ਜੋ ਮਹਿੰਦਰ ਕੌਰ ਦੇ ਜਿਹੜੇ ਪਤੀ ਨੇ ਅੱਜ ਉਹ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ, ਮਹਿੰਦਰ ਕੌਰ ਦੇ ਵਕੀਲ ਦਾ ਵੀ ਕੀ ਕਹਿਣਾ ਇਹ ਵੀ ਇੱਕ ਵਾਰ ਸੁਣ ਲਓ।
ਮਾਫੀ ਤਾਂ ਮੰਗੀ ਆ ਜੀ, ਪਰ ਅੱਜ ਮਾਫੀ ਮੰਗੀ ਚਾਰ ਸਾਲ ਤੋਂ। ਅੱਜ ਤੋਂ ਪਹਿਲਾਂ ਚਾਰ ਸਾਲ ਕੁਛ ਨਹੀਂ ਉਹਨਾਂ ਨੇ ਗੱਲ ਕੀਤੀ ਜੀ। ਇੱਥੇ ਬਠਿੰਡਾ ਦੇ ਵਿੱਚ ਕੇਸ ਕੀਤਾ ਸੀ, ਫਿਰ ਉਹਨਾਂ ਨੇ ਹਾਈ ਕੋਰਟ 'ਚ ਲੈ ਗਏ, ਫਿਰ ਦਿੱਲੀ ਲੈ ਗਏ ਸੁਪਰੀਮ ਕੋਰਟ 'ਚ। ਹੁਣ ਆਂਹਦੇ ਸਾਨੂੰ ਰਾਜੀ ਬੰਦਾ ਕਰ ਲਓ, ਮਾਫੀ ਮੰਗਦੇ ਅਸੀਂ। ਚਾਰ ਸਾਲ ਦੇ ਕਰਤਾ ਉਹਨਾਂ ਨੇ ਗੱਲ ਨਹੀਂ ਕੀਤੀ।
ਕੀ ਹੁਣ ਤੁਸੀਂ ਮਾਫ ਕਰੋਗੇ ਜਾਂ ਨਹੀਂ?
ਇਹ ਪਰਮਾਤਮਾ ਨੂੰ ਪਤਾ ਹੀ ਆ ਸਾਰਿਆਂ ਨੂੰ, ਮੇਰੇ ਇਕੱਲੇ ਦੇ।
ਬੇਬੇ ਨੇ ਕਿਹਾ ਸੀਗਾ ਨਾ, ਮਾਤਾ ਨੇ, ਕਿ ਵੀ ਜੇ ਮਾਫੀ ਮੰਗੂ ਤਾਂ ਅਸੀਂ ਪਰਿਵਾਰਕ ਤੌਰ ਦੇ ਉੱਤੇ ਇੱਕ ਵਾਰੀ ਬਹਿ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਸੋਚਾਂਗੇ ਵੀ ਮਾਫ ਕਰਨਾ ਜਾਂ ਨਹੀਂ।
ਮੇਰੀ ਗੱਲ ਸੁਣੋ ਵੀ ਉਹ ਠੀਕ ਹੈ ਗੱਲ, ਫਿਰ ਅੱਜ ਤਾਂ ਪਹਿਲੀ ਵਾਰੀ ਆਏ ਆ, ਹਾਲ ਤੱਕ ਅਸੀਂ ਤਾਂ ਬਾਹਰ ਹੀ ਸੀਗੇ। ਬਾਹਰ ਮੈਂ ਆਇਆ, ਆਪ ਉਹ ਢਿੱਲੇ ਆ ਘਰੇ, ਬਿਮਾਰ ਆ।
ਠੀਕ।
ਮੈਂ ਤਾਂ ਅੱਜ ਘਰੇ ਵੀ ਨਹੀਂ ਗਿਆ।
ਘਰੇ ਰਾਏ ਕਰੋਗੇ ਜਾ ਕੇ?
ਹਾਂਜੀ,
ਘਰੇ ਰਾਏ ਕਰੋਗੇ, ਪਾਰਟੀ ਨਾਲ ਰਾਏ ਕਰੋਗੇ, ਕਿਸਾਨ ਯੂਨੀਅਨ ਨਾਲ?
ਆ ਕਰਾਂਗੇ ਜੀ।
ਠੀਕ ਹੈ।
ਕੰਗਣਾ ਨੇ ਕਿਹਾ ਕਿ ਮੈਂ ਮੈਂ ਇਹਨਾਂ ਤੋਂ ਮਾਫੀ ਮੰਗਦੀ ਹਾਂ ਮੇਰੀ ਉਸ ਟਵੀਟ ਦਾ ਕਰਕੇ। ਮੈਂ ਪਾਰਟਿਕੂਲਰਲੀ ਕਿਸੇ ਇੱਕ ਇਨਸਾਨ ਲਈ ਨਹੀਂ ਸੀ ਉਹ ਟਵੀਟ ਕੀਤਾ। ਮੈਂ ਉਹ ਮੇਰੀ ਜਿਹੜੀ ਟਵੀਟ ਸੀਗੀ, ਉਹ ਇੱਕ ਨਾਰਮਲ ਟਵੀਟ ਸੀ।
ਜੀ, ਹੁਣ ਹੁਣ ਤਰੀਕ ਕਿੰਨੀ ਪਾਈ ਗਈ ਹੈ ਸਰ?
ਚੌਵੀ ਗਿਆਰਾਂ ਤਰੀਕ ਰੱਖੀ ਗਈ ਹੈ ਜੀ ਇਹਦੇ ਵਿੱਚ।
ਕੀ ਉੱਥੇ ਖੁਦ ਪੇਸ਼ ਹੋਣਗੇ ਕੰਗਨਾ ਰਣੌਤ ਜਾਂ ਉਹਨਾਂ ਦਾ ਵਕੀਲ ਪੇਸ਼ ਹੋਵੇਗਾ?
ਦੇਖੋ ਸਰ, ਉਹਦਾ ਚੌਵੀ ਗਿਆਰਾਂ ਨੂੰ ਪਤਾ ਲੱਗਦਾ ਹੈਗਾ ਵੀ ਕੋਈ ਐਪਲੀਕੇਸ਼ਨ ਫਾਈਲ ਕਰਦੇ ਨੇ ਜਾਂ ਅਪੀਅਰ ਹੁੰਦੇ ਨੇ।
ਸੋ ਦਾਅਵਾ ਕੀਤਾ ਜਾ ਰਿਹਾ ਹੈ ਕਿ ਕੰਗਨਾ ਰਣੌਤ ਨੇ ਇਹ ਲਿਖਿਆ ਕਿ ਉਹ ਟਵੀਟ ਹੈ ਜਿਹੜਾ ਉਹ ਰੀਟਵੀਟ ਵਾਂਗੂ ਕੀਤਾ ਗਿਆ ਸੀਗਾ, ਕੋਈ ਮੀਮ ਬਣਿਆ ਸੀ, ਮੈਂ ਉਹ ਮੀਮ ਅੱਗੇ ਸ਼ੇਅਰ ਕਰ ਦਿੱਤਾ। ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਨੇ ਆ ਕੰਗਨਾ ਰਣੌਤ ਨੇ ਕੀ ਲਿਖਿਆ ਸੀ, ਉੱਥੋਂ ਅੰਦਾਜ਼ਾ ਤੁਸੀਂ ਲਾਇਓ ਕਿ ਉਹ ਖੁਦ ਲਿਖਿਆ ਗਈ ਚੀਜ਼ ਹੈ ਜਾਂ ਫਿਰ ਉਹ ਜਿਹੜਾ ਆਇਆ ਸੀ ਤੇ ਉਹ ਫਾਰਵਰਡ ਕੀਤਾ ਗਿਆ। ਤੁਹਾਨੂੰ ਉਹਨਾਂ ਦਾ ਪੁਰਾਣਾ ਟਵੀਟ ਦਿਖਾ ਦਿੰਨੇ ਆ, ਜਿਸ ਟਵੀਟ ਦੇ ਵਿੱਚ ਉਹ ਕੀ ਲਿਖਦੇ ਨੇ ਖੁਦ ਸੁਣ ਲਿਓ। ਪਹਿਲਾਂ ਤਾਂ ਉਹ ਹੱਸਦੇ ਨੇ, ਹਾ ਹਾ ਹਾ, ਉਹ ਹੱਸਦੇ ਹੋਏ ਲਿਖਦੇ ਨੇ, ਕਹਿੰਦੇ ਨੇ ਸੇਮ ਉਹੀ ਦਾਦੀ ਹੈ ਜਿਹੜੀ ਟਾਈਮ ਮੈਗਜ਼ੀਨ ਦੇ ਵਿੱਚ ਮੋਸਟ ਪਾਵਰਫੁਲ ਇੰਡੀਅਨ ਦੇ ਤੌਰ ਤੇ ਦਿਖਾਈ ਜਾ ਰਹੀ ਸੀ।
ਇਹ ਉਹ ਦਾਦੀ ਹੈ ਜਿਹੜੀ ਸੌ ਰੁਪਏ ਦੇ ਵਿੱਚ ਅਵੇਲੇਬਲ ਹੈ, ਯਾਨੀ ਕਿ ਸੌ ਰੁਪਏ ਦੇ ਵਿੱਚ ਪਾਕਿਸਤਾਨ ਵੱਲੋਂ ਅਵੇਲੇਬਲ ਕਰਾਈ ਜਾਂਦੀ ਹੈ। ਹਾਈਜੈਕ ਕੀਤਾ ਜਾਂਦਾ ਹੈ ਇੰਟਰਨੈਸ਼ਨਲ ਪੀਆਰ ਨੂੰ ਫॉर ਇੰਡੀਆ ਦੇ ਖਿਲਾਫ ਐਮਬੈਰਸਿੰਗ ਸਿਚੁਏਸ਼ਨ ਬਣਾਉਣ ਦੇ ਲਈ। ਸੋ ਇਦਾਂ ਦੀਆਂ ਚੀਜ਼ਾਂ ਸਾਨੂੰ ਨਹੀਂ ਚਾਹੀਦੀਆਂ। ਉਹਨੇ ਲਿਖਿਆ ਐਂਡ ਦੇ ਵਿੱਚ, "We need our own people to speak for us internationally," ਕਿ ਸਾਨੂੰ ਇਹਨਾਂ ਦੇ ਖਿਲਾਫ ਬੋਲਣਾ ਚਾਹੀਦਾ। ਮਤਲਬ ਤੁਸੀਂ ਅੰਦਾਜ਼ਾ ਲਾਓ ਇਹ ਕਿਹੜੇ ਐਂਗਲ ਤੋਂ ਇਹ ਲੱਗ ਰਿਹਾ ਕਿ ਭਾਈ ਉਧਰੋਂ ਆਈ ਸੀ ਤੇ ਉਧਰੋਂ ਫਾਰਵਰਡ ਕਰ ਦਿੱਤੀ ਗਈ ਹੈ। ਇਹ ਖੁਦ ਉਹਨੇ ਲਿਖਿਆ ਹੈ। ਹਾਂ, ਥੱਲੇ ਵਾਲਾ ਹਿੱਸਾ ਫਾਰਵਰਡ ਜ਼ਰੂਰ ਹੈ, ਪਰ ਉੱਪਰ ਜਿਹੜੀ ਸ਼ਬਦਾਵਲੀ ਲਿਖੀ ਗਈ ਹੈ ਕੰਗਨਾ ਰਣੌਤ ਦੇ ਟਵਿੱਟਰ ਤੋਂ, ਉਹ ਤਾਂ ਖੁਦ ਉਹਨੇ ਲਿਖੀ ਹੈ। ਇਸ ਤੋਂ ਤਾਂ ਉਹ ਇਨਕਾਰ ਕਰ ਹੀ ਨਹੀਂ ਸਕਦੇ। ਸੋ ਇਸ ਪੂਰੇ ਮਸਲੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਐਡਵੋਕੇਟ ਰਘੁਬੀਰ ਸਿੰਘ ਬੈਣੀਵਾਲ ਮੌਜੂਦ ਨੇ, ਮਾਤਾ ਮਹਿੰਦਰ ਕੌਰ ਦੇ ਵਕੀਲ ਨੇ, ਔਰ ਜੰਗਵੀਰ ਸਿੰਘ ਚੌਹਾਨ ਪ੍ਰਧਾਨ ਨੇ ਦੁਆਬਾ ਕਿਸਾਨ ਕਮੇਟੀ punjab ਦੇ, ਕਿਉਂਕਿ ਉਸ ਵਕਤ ਕਿਸਾਨੀ ਅੰਦੋਲਨ ਪੂਰੇ ਸਿਖਰਾਂ ਤੇ ਸੀ ਤੇ ਕਿਸਾਨ ਭਾਈਚਾਰੇ ਵੱਲੋਂ ਜੰਮ ਕੇ ਵਿਰੋਧ ਕੀਤਾ ਗਿਆ ਸੀ। ਯਾਦ ਕਰਾ ਦਈਏ, ਇਹ ਉਹੀ ਇਨਸੀਡੈਂਟ ਹੈ ਜਦੋਂ ਦਲਜੀਤ ਦੋਸਾਂਝ ਤੇ ਕੰਗਨਾ ਰਣੌਤ ਵੀ ਆਪਸ ਦੇ ਵਿੱਚ ਖੜਕੀ ਸੀ। ਦਲਜੀਤ ਦੋਸਾਂਝ ਨੇ ਵੀ ਇਹ ਕਿਹਾ ਸੀਗਾ ਕਿ ਸਾਡੀਆਂ ਮਾਤਾਵਾਂ ਨੂੰ ਤੁਸੀਂ ਸੌ ਸੌ ਰੁਪਏ ਦੇ ਵਿੱਚ ਦਿਹਾੜੀ ਤੇ ਲਿਆਉਣ ਦੀ ਗੱਲ ਕਰਦੇ ਹੋ, ਜੋ ਕਿ ਬਹੁਤ ਗਲਤ ਗੱਲ ਹੈ, ਔਰ ਇਹ ਵੀ ਕਿਹਾ ਸੀਗਾ ਕਿ ਤੁਸੀਂ ਆਪਣੀ ਦਿਹਾੜੀ ਦੱਸ ਦਿਓ, ਤੁਸੀਂ ਕਿੰਨੀ ਦਿਹਾੜੀ ਲੈਂਦੇ ਹੋ। ਐਡਵੋਕੇਟ ਸਾਹਿਬ ਤੋਂ ਸ਼ੁਰੂ ਕਰਦੇ ਹਾਂ, ਰਘਵੀਰ ਸਿੰਘ ਹੋਰਾਂ ਤੋਂ। ਐਡਵੋਕੇਟ ਸਾਹਿਬ, ਅੱਜ ਪੂਰੀ ਜਿਹੜੀ ਅੰਦਰ ਚਰਚਾ ਹੋਈ ਹੈ, ਕੋਰਟ ਦੇ ਵਿੱਚ ਜ਼ਰਹਾ ਹੋਈ ਹੈ, ਥੋੜੀ ਜਿਹੀ ਬਰੀਫ ਦੇ ਵਿੱਚ ਦੱਸ ਪਾਓਗੇ?
ਜੀ ਸਰ, ਬਿਲਕੁਲ। ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਹਰਪ੍ਰੀਤ ਜੀ, ਇਹ ਕੋਰਟ ਦੇ ਵਿੱਚ ਇਹਨਾਂ ਨੇ ਜਦੋਂ ਬੇਲ ਬੌਂਡ ਫਰਨਿਸ਼ ਕੀਤੇ ਨੇ ਕੰਗਨਾ ਦੇ ਐਡਵੋਕੇਟ ਸਾਹਿਬ ਨੇ, ਇਹਨਾਂ ਦੇ ਫਾਦਰ ਸਾਹਿਬ ਵੀ ਨਾਲ ਆਏ ਸੀ, ਉਹਨਾਂ ਨੇ ਉਹ ਸ਼ਿਓਰਟੀ ਦੇ ਵਜੋਂ ਆਏ ਸੀ ਅੱਜ।
ਜੀ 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 ਹੂੰ ਹੂੰ ਹੂੰ
ਕੋਰਟ ਦੇ ਵਿੱਚ ਇਹ ਸਾਇਲੈਂਟ ਰਹੇ ਹੈ। ਉਹ ਜਦੋਂ ਜੱਜ ਸਾਹਿਬ ਨੇ ਇਹਨਾਂ ਨੂੰ ਬੇਲ ਬੌਂਡ ਫਰਨਿਸ਼ ਕਰਨ ਤੋਂ ਬਾਅਦ ਕਿਹਾ ਵੀ ਤੁਸੀਂ ਮੈਡਮ ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ, ਤਾਂ ਫਿਰ ਉਸ ਤੋਂ ਬਾਅਦ ਮਿਸ ਕੰਗਣਾ ਬੋਲੇ ਹੈ ਕਿ ਮੈਂ ਸਰ ਇਹੀ ਪੱਖ ਰੱਖਣਾ ਹੈ ਵੀ ਮੈਂ ਮਾਫੀ ਮੰਗਣਾ ਚਾਹੁੰਦੀ ਹੈ ਕੰਪਲੇਨੈਂਟ ਤੋਂ।
ਜੀ ਹੂੰ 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 ਹੂੰ
ਇਹਨਾਂ ਨੇ ਖੁਦ ਕੋਈ ਕੋਰਟ ਕੋਲੇ ਇਹ ਬੇਨਤੀ ਨਹੀਂ ਕੀਤੀ ਵੀ ਕੋਰਟ ਨੂੰ, ਜੱਜ ਸਾਹਿਬ ਨੂੰ ਕਹਿਣ ਵੀ ਮੈਂ ਕੰਪਲੇਨੈਂਟ ਨੂੰ ਜਾਂ ਉਹਨਾਂ ਦੇ ਕਿਸੇ ਪਰਿਵਾਰ ਮੈਂਬਰ ਨੂੰ ਮਿਲਣਾ ਹੈ।
ਹੂੰ ਜੀ।
ਉਹ ਵੀ ਇੱਕ ਫਾਰਮਲ, ਦੇਖੋ ਕੋਰਟ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਸੀ, ਇਹਨਾਂ ਦੇ ਵਕੀਲ ਸਾਹਿਬਾਨ ਸੀ, ਕੋਰਟ ਸਟਾਫ ਸੀ, ਘੱਟੋ ਘੱਟ ਤੀਹ ਪਰਸਨ ਹਾਜ਼ਰ ਸੀ।
ਹੂੰ ਜੀ ਜੀ
ਕੋਈ ਇਹਨਾਂ ਨੇ ਬਾਬਾ ਜੀ ਇਹਨਾਂ ਦੇ ਮਹਿੰਦਰ ਕੌਰ ਮਾਤਾ ਦੇ ਹਸਬੈਂਡ ਉਹ ਕੋਰਟ ਦੇ ਵਿੱਚ ਕੋਲ ਖੜੇ ਸੀ ਸਰ ਮੇਰੇ, ਕੋਈ ਇਹਨਾਂ ਦੇ ਕੋਲ ਨਹੀਂ ਆਏ, ਕੋਈ ਨੇੜੇ ਹੋ ਕੇ ਉਹਨਾਂ ਤੋਂ ਕੋਈ ਫੀਲ ਕਰਦੇ ਮੈਨੂੰ ਗਲਤੀ ਹੋਈ ਹੈ ਤਾਂ ਮਹਿਸੂਸ ਕਰਵਾਉਂਦੇ ਉਹਨਾਂ ਨੂੰ ਵੀ ਮੇਰੇ ਤੋਂ ਗਲਤੀ ਹੋਈ ਹੈ, ਮੈਂ ਮਾਫੀ ਮੰਗਦੀ ਹਾਂ।
ਜੀ ਜੀ ਹੂੰ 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 ਹਾਂ
ਕੱਲਾ ਸਿਰਫ ਇੱਕ ਜੱਜ ਸਾਹਿਬ ਨੂੰ ਦੋ ਸ਼ਬਦ ਬੋਲਤੇ ਕਿ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ ਵੀ ਇਹ ਸਿਰਫ ਇੱਕ ਗਲਤਫਹਿਮੀ ਕਰਕੇ ਹੋਇਆ ਵੀ ਮੇਰਾ ਕੋਈ ਇਹਦੇ ਚ ਪਰਸਨਲੀ ਕਿਸੇ ਤੇ ਟਾਰਗੇਟ ਨਹੀਂ ਸੀ ਮੈਂ ਕਰਨਾ ਚਾਹੁੰਦੀ।
ਹੂੰ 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 ਪਰ ਵਕੀਲ ਸਾਹਿਬ, ਇਹ ਲੱਗਦਾ ਹੈ ਕਿ ਇਹ ਜਸਟੀਫਾਈ ਚੀਜ਼ ਹੈਗੀ ਹੈ?
ਜੀ
ਉਹ ਬਾਹਰ ਆ ਕੇ ਮੀਡੀਆ ਦੇ ਵਿੱਚ ਵੀ ਇਹ ਕਹਿੰਦੇ ਨੇ ਕਿ ਉਹ ਇੱਕ ਮੀਮ ਬਣਿਆ ਪਿਆ ਸੀ, ਉਹ ਮੀਮ ਨੂੰ ਅੱਗੇ ਫਾਰਵਰਡ ਕੀਤਾ। ਪਰ ਮੈਂ ਹੁਣੇ ਹੁਣੇ ਉਹ ਟਵੀਟ ਦਿਖਾ ਕੇ ਹਟਿਆ, ਉਹ ਸ਼ਬਦਾਵਲੀ ਦਿਖਾ ਕੇ ਹਟਿਆ, ਉਹ ਸ਼ਬਦਾਵਲੀ ਤਾਂ ਖੁਦ ਕੰਗਨਾ ਰਣੌਤ ਨੇ ਟਾਈਪ ਕੀਤੀ ਹੋਈ ਹੈ। ਫਿਰ ਇਹ ਕਹਿ ਕੇ ਆਪਣਾ ਪਿੱਛਾ ਛਡਾ ਸਕਦੇ ਨੇ ਕਿ ਫਾਰਵਰਡਡ ਚੀਜ਼ ਆਈ ਸੀ, ਮੈਂ ਅੱਗੇ ਫਾਰਵਰਡ ਕਰਤੀ?
ਹਰਪ੍ਰੀਤ ਜੀ, ਤੁਸੀਂ ਆਹ ਟਵੀਟ ਦਿਖਾਇਆ ਹੈ, ਇਹਦੇ ਵਿੱਚ ਜਿਨ੍ਹਾਂ ਨੇ ਪਹਿਲਾਂ ਉਹ ਗੌਤਮ ਜਾਦਵ ਨੇ ਟਵੀਟ ਕੀਤਾ ਹੈ, ਜਿਹਨੂੰ kanganaranaut ਨੇ ਰੀਟਵੀਟ ਕੀਤਾ ਹੈ, ਉਹਦੇ ਵਿੱਚ ਉਹਨਾਂ ਦਾ ਵੀ ਆਪਾਂ ਮੰਨ ਲਈ ਉਹਨਾਂ ਦੀ ਸ਼ਬਦਾਵਲੀ ਵੀ ਭੱਦੀ ਸੀ।
ਜੀ ਹਾਂ ਹਾਂ
ਦਾਦੀ ਐਟ ਸ਼ਹੀਨ ਬਾਗ, ਦਾਦੀ ਐਜ਼ ਫਾਰਮਰ, ਦਾਦੀ available for hire on per day basis.
ਹੂੰ ਹੂੰ
ਕਿਤੇ ਉਹਨਾਂ ਨੇ ਪਾਕਿਸਤਾਨ ਤੋਂ ਹਾਈਜੈਕ ਵਾਲਾ ਨਹੀਂ ਕੋਈ ਯੂਜ਼ ਕੀਤੀ ਵਰਡਿੰਗ, ਕੋਈ ਉਹਨਾਂ ਨੇ ਕਿਸੇ ਕਰੈਕਟਰ ਨਾਲ ਨਹੀਂ ਇਹਨਾਂ ਨੂੰ ਮਿਲਾਇਆ ਜਿਹੜੇ ਜਿਨ੍ਹਾਂ ਪਹਿਲਾਂ ਜਿਹੜਾ ਗੌਤਮ ਜਾਦਵ ਦੀ ਟਵੀਟ ਹੈ।
ਹੂੰ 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 ਹੂੰ
kanganaranaut ਦਾ ਸਰ ਇਹ ਸਿਰਫ ਇੱਕ ਗਲਤਫਹਿਮੀ ਕਹਿ ਦੇਣਾ, ਚਲੋ ਇੱਕ ਸਿੰਪਲ ਟਵੀਟ ਵੀ ਹੁੰਦੀ, ਆਪਾਂ ਇਹਦੀ ਫਿਰ ਵੀ ਗੱਲ ਜਸਟੀਫਾਈ ਹੋ ਸਕਦੀ ਸੀ ਵੀ ਉਹਨਾਂ ਨੇ ਅੱਗੇ ਰੀਟਵੀਟ ਕਰਤਾ, ਨਾਲ ਸਰ ਪ੍ਰੋਪਰ ਚਾਰ ਪੰਜ ਲਾਈਨਾਂ ਦੀ ਵਰਡਿੰਗ ਲਿਖੀ ਹੈ,
ਹਾਂ ਹੂੰ ਜੀ ਜੀ ਹੂੰ ਖੁਦ ਲਿਖੀ ਹੈ। ਹੂੰ ਹੂੰ ਅੱਛਾ, ਨਾਲੇ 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 ਇਹ ਗੱਲ ਚਾਰ ਸਾਲਾਂ ਬਾਅਦ ਹੀ ਯਾਦ ਆ ਰਹੀ ਹੈ ਉਹਨਾਂ ਨੂੰ, ਚਾਰ ਸਾਲ ਹੋ ਗਏ।
ਉਹ ਕਿਵੇਂ ਜਸਟੀਫਾਈ ਹੋਊਗੀ? ਫਿਰ ਦੋ ਹਜ਼ਾਰ ਇੱਕੀ ਦੀ ਹਰਪ੍ਰੀਤ,
ਜੇ ਮਸਲਾ ਖਤਮ ਕਰਨਾ ਹੁੰਦਾ ਤਾਂ ਉਸੇ ਵੇਲੇ ਖਤਮ ਕੀਤਾ ਜਾ ਸਕਦਾ ਸੀ।
ਬਿਲਕੁਲ ਜੀ ਹਰਪ੍ਰੀਤ ਜੀ, ਇਹਦੇ ਚ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਕੰਪਲੇਂਟ ਫਾਈਲ ਕੀਤੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਅਪੀਅਰ ਹੋਏ ਹੈ।
ਜੀ ਹਾਂ
ਉਸ ਤੋਂ ਬਾਅਦ ਜਦੋਂ ਕੋਰਟ ਨੇ ਸੰਮਨ ਕੀਤਾ ਇਹਨਾਂ ਨੂੰ, ਸੰਮਨ ਆਰਡਰ ਤੋਂ ਬਾਅਦ ਇਹ ਹਾਈ ਕੋਰਟ ਗਏ ਨੇ, ਸੁਪਰੀਮ ਕੋਰਟ ਗਏ ਨੇ, ਤਾਂ ਇਹਨਾਂ ਕੋਲੇ ਦੋ ਹਜ਼ਾਰ ਪੱਚੀ ਤੱਕ ਟਾਈਮ ਹੀ ਟਾਈਮ ਸੀ।
ਜੀ ਹੂੰ
ਮਾਤਾ ਜੀ, ਹਰਪ੍ਰੀਤ ਜੀ, ਪਹਿਲਾਂ ਅਸੀਂ ਨਾ ਸਾਡੀ ਕੰਪਲੇਂਟ ਦੇ ਵਿੱਚ ਵੀ ਮੈਂਸ਼ਨ ਕੀਤਾ ਹੈ, ਮਾਤਾ ਜੀ ਜਦੋਂ ਕੰਪਲੇਂਟ ਫਾਈਲ ਕੀਤੀ ਉਹਨਾਂ ਦੀ ਏਜ ਛਿਆਸੀ ਇਅਰ ਸੀ।
ਜੀ ਜੀ
ਉਹਨਾਂ ਨੇ ਉਹ ਕੋਈ ਕੰਪਲੇਂਟ ਫਾਈਲ ਕਰਨ ਦੇ ਹੈ ਨਹੀਂ ਸੀਗੇ ਹੱਕ 'ਚ।
ਹੂੰ ਹੂੰ ਹੂੰ
ਉਹਨਾਂ ਨੇ ਜਦੋਂ ਇੱਕ ਵਾਰ ਅਸੀਂ ਲੀਗਲ ਨੋਟਿਸ ਭੇਜਿਆ, ਉਹਨਾਂ ਨੇ ਮਾਤਾ ਜੀ ਨੇ ਫੇਰ ਜਦੋਂ ਦੁਬਾਰਾ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਪੁੱਤ ਇੱਕ ਵਾਰੀ ਹੋਰ ਚਿੱਠੀ ਭੇਜ ਦੇ ਵੀ ਕੀ ਆ, ਮਾਫੀ ਮੰਗ ਲੈ।
ਹੂੰ ਹੂੰ ਹੂੰ
ਇਹ ਮਾਤਾ ਜੀ ਦੀ ਵਰਡਿੰਗ ਸੀ। ਉਸ ਤੋਂ ਬਾਅਦ ਕੋਈ ਰਿਪਲਾਈ ਨਹੀਂ ਆਇਆ ਉਹਨਾਂ ਵੱਲੋਂ।
ਜੀ ਹੂੰ
ਤੇ ਹਾਈ ਕੋਰਟ ਦੇ ਵਿੱਚ ਸਰ ਜਦੋਂ ਅਪੀਅਰ ਹੋਏ ਨੇ, ਸਾਡੇ ਸਾਡਾ ਵੀ ਪੱਖ ਰੱਖਿਆ ਗਿਆ, ਕੋਈ ਉੱਥੇ ਐਫਰਟ ਰੱਖ ਲੈਂਦੇ।
ਹਾਂ ਜੀ ਹੂੰ ਮਤਲਬ ਇਹ ਇਹ ਵੱਖਰੇ ਹੀ ਹੁਣ ਇਹਨਾਂ ਦਾ ਜਿਹੜਾ ਉਹ ਸੁਰ ਦੇਖਣ ਨੂੰ ਮਿਲਿਆ। ਚਾਰ ਸਾਲ ਤੱਕ ਕਿਸੇ ਗੱਲ ਦਾ ਤੁਹਾਨੂੰ ਅਫਸੋਸ ਨਹੀਂ, ਚਾਰ ਸਾਲਾਂ ਬਾਅਦ ਅੱਜ ਤੁਸੀਂ ਕਹਿ ਰਹੇ ਹੋ ਕਿ ਹਾਂ ਭਾਈ ਉਹ ਹਜੇ ਵੀ ਤੁਸੀਂ ਧਿਆਨ ਨਾਲ ਸੁਣੋ, ਜਿਹੜੀ ਇਹ ਉਹਨਾਂ ਦੀ ਸਟੇਟਮੈਂਟ ਹੈਗੀ ਹੈ, ਬਾਹਰ ਆ ਕੇ ਜਿਹੜੀ ਪ੍ਰੈਸ ਦੇ ਵਿੱਚ ਸਟੇਟਮੈਂਟ ਦਿੱਤੀ ਹੈ, ਉਹਦੇ ਚੋਂ ਇਹ ਕਹਿ ਰਹੇ ਨੇ ਕਿ ਜਿਹੜੀ ਮਿਸਅੰਡਰਸਟੈਂਡਿੰਗ ਸੀ ਉਸ ਤੇ ਮੈਨੂੰ ਖੇਦ ਹੈ, ਨਾ ਤਾਂ ਗਲਤੀ ਵਰਡ ਯੂਜ਼ ਕੀਤਾ ਨਾ ਸੌਰੀ ਵਰਡ ਯੂਜ਼ ਕੀਤਾ।
ਬਿਲਕੁਲ ਬਿਲਕੁਲ।
ਚਲੋ ਮੈਂ ਵਾਪਸ ਤੁਹਾਡੇ ਕੋਲ ਆਣਾ, ਮੇਰੇ ਨਾਲ ਜੰਗਵੀਰ ਸਿੰਘ ਜੀ ਵੀ ਮੌਜੂਦ ਨੇ। ਜੰਗਵੀਰ ਸਿੰਘ ਜੀ, ਕੀ ਵੱਡਾ ਦਿਲ ਦਿਖਾਉਂਦਿਆਂ ਹੋਇਆਂ kanganaranaut ਨੂੰ ਮਾਫ ਕਰ ਦੇਣਾ ਚਾਹੀਦਾ?
ਅਸਲ 'ਚ ਹਰਪ੍ਰੀਤ ਜੀ, ਜਿਹੜੀ ਅੱਜ ਬੋਲਬਾਣੀ ਦੀ ਵੀ ਗੱਲ ਕਰਦੇ ਆ, ਜਿਹੜਾ ਮੀਡੀਆ ਦੇ ਵਿੱਚ ਆ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਨਾ ਉਹ ਵੀ ਕੋਈ ਐਡੇ ਪਾਏਮੰਦ ਗੱਲ ਨਹੀਂ ਕੀਤੀ, ਮੁਆਫੀ ਵਾਲੀ ਗੱਲ ਨਹੀਂ ਕੀਤੀ।
ਜੀ, ਹੂੰ ਹੂੰ
ਉਹਨਾਂ ਨੇ ਵੀ ਕਿਹਾ ਕੋਈ ਮਿਸਅੰਡਰਸਟੈਂਡਿੰਗ ਹੋਈ ਆ ਤੇ ਮੈਂ ਉਸ ਗੱਲ ਦੀ ਮਤਲਬ ਉਹਨੂੰ ਕਰਦੀ ਆ, ਪਰ ਉਹ ਸਿੱਧੇ ਲਫ਼ਜ਼ਾਂ ਦੇ ਵਿੱਚ ਨਹੀਂ ਕਿਹਾ ਵੀ ਮੈਂ ਉਹ ਟਵੀਟ ਕੀਤਾ ਸੀਗਾ ਔਰ ਉਹ ਟਵੀਟ ਦੇ ਵਿੱਚੋਂ ਜੇ ਤੁਹਾਨੂੰ ਕੋਈ ਦੁੱਖ ਲੱਗਾ, ਤੁਹਾਡੇ ਤੇ ਕੋਈ ਫਰਕ ਪਿਆ, ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਆ।
ਹਾਂ ਹੂੰ ਹੂੰ ਹੂੰ
ਹੁਣ ਸ਼ਰੇਆਮ ਜਿਹੜਾ ਗੌਤਮ ਯਾਦਵ ਨੇ ਟਵੀਟ ਕੀਤਾ ਹੋਇਆ ਸੀਗਾ, ਸੋ ਉਹ ਚੱਕ ਕੇ ਕੰਗਨਾ ਰਣੌਤ ਨੇ ਆਪਦੇ ਟਵੀਟ ਕਰ ਦਿੱਤਾ, ਪਰ ਉਹਦਾ ਕੈਪਸ਼ਨ ਤੇ ਆਪ ਲਿਖਿਆ ਹੋਇਆ ਨਾ।
ਜੀ, ਹੂੰ ਹੂੰ ਹਾਂ
ਸੋ ਸੋ ਜਿਹੜਾ ਕੈਪਸ਼ਨ ਲਿਖਿਆ ਉਹ ਤੇ ਖੁਦ ਲਿਖਿਆ ਨਾ ਇਹਨੇ, ਤੇ ਖੁਦ ਲਿਖ ਕੇ ਦੇਖੋ ਹੁਣ ਕਹਿ ਦੇਣਾ ਟਕੇ ਟਕੇ ਦੀਆਂ ਔਰਤਾਂ, ਸੌ ਰੁਪਏ ਦਿਹਾੜੀ ਦੇ ਵਿੱਚ ਔਰਤਾਂ।
ਹੂੰ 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 ਹੂੰ
ਸੋ ਉਹਦੇ ਵਿੱਚ ਗੌਤਮ ਯਾਦਵ ਨੇ ਵੀ ਲਿਖਿਆ ਹੋਇਆ ਕਿ ਸ਼ਹੀਨ ਬਾਗ ਵਾਲੀਆਂ ਔਰਤਾਂ।
ਹੂੰ ਹਾਂ
ਸੋ ਕਿਤੇ ਨਾ ਕਿਤੇ ਇੱਕ ਮਜ਼ਾਕ ਉਡਾਉਣ ਦੀ ਉਸ ਵੇਲੇ ਅੰਦੋਲਨ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਕੀਤੀ ਸੀਗੀ, ਇੱਕ ਅੰਦੋਲਨ ਨੂੰ ਗਲਤ ਠਹਿਰਾਉਣ ਦੀ ਗੱਲ ਕੀਤੀ ਸੀ।
ਹੂੰ ਹੂੰ
ਮੈਨੂੰ ਲੱਗਦਾ ਕਿ ਕੰਗਨਾ ਰਣੌਤ ਤੇ ਹਰਜੀਤ ਗਰੇਵਾਲ ਇਹ ਦੋਨੇ ਹੀ, ਇਹਨਾਂ ਦੀ ਸ਼ਬਦਾਵਲੀ ਦੋਨਾਂ ਦੀ ਸੇਮ ਸਹੀ ਨਹੀਂ ਸੀ, ਅੰਦੋਲਨ ਦੇ ਹੱਕ ਦੇ ਵਿੱਚ ਨਹੀਂ ਸੀ।
ਹੂੰ ਬਿਲਕੁਲ ਠੀਕ। ਹੂੰ
ਇਹ ਸਿਰਫ ਟੀਚਰ ਤੇ ਮਖੌਲ ਤੇ ਅੰਦੋਲਨਕਾਰੀਆਂ ਨੂੰ ਗਲਤ ਸਾਬਤ ਕਰਨਾ ਚਾਹੁੰਦੇ ਸਨ। ਸੋ ਉਹਦੀ ਮਨਸ਼ਾ ਤੁਸੀਂ ਹੁਣ ਦੇਖ ਲਓ ਹਰਪ੍ਰੀਤ ਜੀ।
ਹੂੰ ਜੀ।
ਹੁਣ ਅੱਜ ਚਾਰ ਸਾਲ ਬਾਅਦ ਉਹਨਾਂ ਨੂੰ ਚੇਤੇ ਆਇਆ, ਸਾਡੇ ਐਡਵੋਕੇਟ ਸਾਹਿਬ ਦੱਸ ਰਹੇ ਆ ਕਿ ਮਾਤਾ ਜੀ ਨੇ ਤਾਂ ਪਹਿਲਾਂ ਵੀ ਕਿਹਾ ਸੀ ਕਿ ਚਿੱਠੀ ਲਿਖੋ, ਜੇ ਉਹ ਸੌਰੀ ਫੀਲ ਕਰਦੀ ਹੈ ਵੀ ਆਪਾਂ ਕੇਸ ਗਾਂਹ ਨਹੀਂ ਚਲਾਉਣੇ।
ਹੂੰ ਹੂੰ ਹਾਂ, ਨਹੀਂ ਕਰਾਉਂਦੇ। ਹੂੰ
ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪਿਆ, ਕਹਿੰਦੇ ਹੁਣ ਕਿਹੜੀ ਕੋਈ ਗੱਲ ਹੋਣੀ ਆ, ਕੋਈ ਗੱਲ ਨਹੀਂ, ਏਦਾਂ ਹੀ ਡਿਸਮਿਸ ਹੋ ਜਾਣਾ ਕੇਸ, ਕੋਈ ਏਡਾ ਉਹਨਾਂ ਨੂੰ ਆਸ ਹੀ ਹੈ ਨਹੀਂ ਸੀਗੀ।
ਹੂੰ ਹੂੰ ਹੂੰ
ਪਰ ਹੁਣ ਹੁਣ ਜਦੋਂ ਕੇਸ ਦੇ ਵਿੱਚ ਸਖਤਾਈ ਆਈ ਹੈ, ਸੋ ਜਦੋਂ ਉਹਨਾਂ ਨੂੰ ਹੁਣ ਆਪ ਪੇਸ਼ ਹੋਣਾ ਪਿਆ ਤੇ ਉਹਨਾਂ ਨੇ ਹੁਣ ਗੱਲ ਬਦਲ ਲਈ।
ਹੂੰ ਹੂੰ
ਸੋ ਗੱਲ ਕਹਿਣ ਤੋਂ ਭਾਵ ਹੈਗਾ ਕਿ
ਅੱਛਾ ਜੰਗਵੀਰ ਸਿੰਘ ਜੀ, ਇਸ ਗੱਲ ਦਾ ਵੀ ਇਸ ਗੱਲ ਦਾ ਵੀ ਕੋਈ ਅਸਰ ਪੈਂਦਾ ਹੈ ਕਿ ਜਦੋਂ ਕੰਗਨਾ ਰਣੌਤ ਨੇ ਟਵੀਟ ਕੀਤਾ ਸੀ ਉਦੋਂ ਇੱਕ ਫਿਲਮੀ ਐਕਟਰ ਸੀ ਸਿਰਫ, ਹੁਣ ਉਹ ਇੱਕ ਮੈਂਬਰ ਪਾਰਲੀਮੈਂਟ ਵੀ ਨੇ, ਉਸੇ ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ, ਉਸੇ ਪਾਰਟੀ ਨੂੰ ਟਿਕਟ ਦਿੱਤੀ ਜਿਸ ਪਾਰਟੀ ਦੇ ਹੱਕ ਦੇ ਵਿੱਚ ਉਹਨਾਂ ਨੇ ਟਵੀਟ ਕੀਤਾ ਸੀਗਾ। ਸ਼ਾਇਦ ਹੁਣ ਉਹ ਅਹਿਸਾਸ ਹੁੰਦਾ ਹੋਵੇ। ਬਹੁਤੇ ਲੋਕੀ ਤਾਂ ਇਹ ਕਹਿੰਦੇ ਨੇ ਕਿ ਇਹ ਟਿਕਟਾਂ ਟੁਕਟਾਂ ਮਿਲਦੀਆਂ ਹੀ ਇਸ ਕਰਕੇ ਹੈ ਜੇ ਤੁਸੀਂ ਪਹਿਲਾਂ ਪਾਰਟੀ ਦੇ ਹੱਕ ਦੇ ਵਿੱਚ ਖੜੇ ਹੋਵੋ। ਹੁਣ ਇਹ ਪਤਾ ਲੱਗ ਗਿਆ ਕਿ ਭਾਈ ਟਿਕਟ ਮਿਲ ਗਈ, ਮੈਂ ਜਿੱਤ ਵੀ ਗਈ, ਹੁਣ ਮਾਫੀ ਮੰਗਣ ਦੇ ਵਿੱਚ ਕੋਈ ਹਰਜ ਵੀ ਨਹੀਂ ਹੈ, ਨੁਕਸਾਨ ਵੀ ਨਹੀਂ ਹੈ।
ਨਹੀਂ, ਅਸਲ ਦੇ ਵਿੱਚ ਗੱਲ ਇਹ ਹੀ ਹੁੰਦੀ ਨਾ ਕਿ ਤੁਸੀਂ ਵਿਸ਼ੇਸ਼ ਪਾਰਟੀ ਦੇ ਹੱਕ ਦੇ ਵਿੱਚ ਭੁਗਤੋਗੇ, ਅੰਦੋਲਨਕਾਰੀਆਂ ਨੂੰ ਗਲਤ ਸਾਬਤ ਕਰੋਗੇ, ਤਾਂ ਕਿਤੇ ਨਾ ਕਿਤੇ ਪਾਰਟੀ ਸੁਣੂਗੀ ਨਾ, ਪਾਰਟੀ ਨੇ ਫਿਰ ਟਿਕਟ ਦਿੱਤੀ ਨਾ, ਮੰਡੀ ਤੋਂ ਐਮਪੀ ਬਣੇ ਨਾ ਫਿਰ ਇਹ, ਤਾਂ ਫਿਰ ਉਹ ਤੋਂ ਤਾਂ ਸਾਫ਼ ਜ਼ਾਹਰ ਹੋ ਗਿਆ ਤੇ ਕਿਤੇ ਨਾ ਕਿਤੇ ਅੰਦੋਲਨਕਾਰੀਆਂ ਨੂੰ ਗਲਤ ਸਾਬਤ ਕਰਨਾ ਚਾਹੁੰਦੀ ਸੀ।
ਹੂੰ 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 ਜੀ ਹੂੰ
ਦਿਹਾੜੀ ਤੇ ਆਈਆਂ ਹੋਈਆਂ ਸਾਡੀਆਂ ਬਜ਼ੁਰਗ ਔਰਤਾਂ, ਤੇ ਉਹ ਬਜ਼ੁਰਗ ਔਰਤ ਜਿਹੜੀ ਤੇਰੀ ਮਾਂ ਸਮਾਨ ਆ, ਮਾਤਾ ਦੀ ਉਮਰ ਜਿੰਨੀ ਆ, ਤੇ ਉਹ ਤੇ ਤੰਜ ਕੱਸ ਦੇਣਾ ਔਰ ਔਰ ਪੂਰੇ ਆਲ ਵਰਲਡ ਦੇ ਵਿੱਚ ਇੱਕ ਫੇਮਸ ਚਿਹਰੇ ਦੀ ਜਿਹੜੀ ਪਛਾਣ ਆ, ਔਰ ਉਹਦੇ ਵੱਲੋਂ ਤੰਜ ਕੱਸ ਕੇ ਔਰ ਦਾਦੀ ਮਾਂ ਨੂੰ ਗਲਤ ਸਾਬਤ ਕਰਨਾ ਤੇ ਉਹ ਤੇ ਸੌ ਸੌ ਰੁਪਏ ਦੀਆਂ ਔਰਤਾਂ, ਟਕੇ ਟਕੇ ਦੀਆਂ ਔਰਤਾਂ, ਇਹੋ ਜਿਹੀਆਂ ਭੱਦੀ ਸ਼ਬਦਾਵਲੀ ਜਿਹੜੀ ਵਰਤਣਾ, ਉਹ ਕਿਤੇ ਨਾ ਕਿਤੇ ਸਾਡੇ ਅੰਦੋਲਨਕਾਰੀਆਂ, ਸਾਡੇ ਪੰਜਾਬੀ ਤੇ ਪੰਜਾਬੀ ਕੌਮ ਨੂੰ ਉਸ ਵੇਲੇ ਇੰਨੀ ਠੇਸ ਪਹੁੰਚੀ ਸੀ ਨਾ, ਮੈਂ ਕਹਿੰਦਾ ਉਸ ਵੇਲੇ ਇਸ ਤਰ੍ਹਾਂ ਲੱਗਦਾ ਸੀ ਕਿ ਇਹ ਔਰਤ ਕਿਤੇ ਪਲੈਨਡ ਆ, ਇਹਨੇ ਪਲੈਨਿੰਗ ਨਾਲ ਜਿਹੜਾ ਆ ਇਸ ਅੰਦੋਲਨ ਤੇ ਸੱਟ ਮਾਰੀ ਹੈ।
ਹੂੰ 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 ਬਿਲਕੁਲ। ਹੂੰ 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 ਹੂੰ
ਦੇਖੋ ਬਹੁਤ ਸਾਰੇ ਕਲਾਕਾਰ ਉਸ ਅੰਦੋਲਨ ਦੇ ਵਿੱਚ ਖੁਦ ਪਹੁੰਚੇ, ਫਿਲਮੀ ਇੰਡਸਟਰੀ ਦੇ ਸਿਤਾਰੇ ਉੱਥੇ ਸਾਰੇ ਪਹੁੰਚੇ।
ਹੂੰ ਜੀ ਹੂੰ
ਸੋ ਇੱਕ ਇਹ ਸੀਗੀ ਜਿਹੜੀ ਕਿਸਾਨਾਂ ਨੂੰ ਤੇ ਕਿਸਾਨ ਅੰਦੋਲਨ ਨੂੰ ਗਲਤ ਸਾਬਤ ਕਰਨਾ ਚਾਹੁੰਦੀ ਸੀ।
ਹੂੰ ਹੂੰ
ਸੋ ਇਸ ਵੇਲੇ ਐਮਪੀ ਹੈ, ਮੰਡੀ ਤੋਂ ਐਮਪੀ ਹੈ, ਹਾਲੇ ਤੱਕ ਵੀ ਲੋਕਾਂ ਮੈਂ ਦੇਖਿਆ ਸੀ ਪਿੱਛੇ ਹੜ੍ਹਾਂ ਦੇ ਵਿੱਚ ਇਹਦੇ ਹਾਲਾਤ ਕੀ ਸੀ, ਇਹਨੇ ਕਿਸੇ ਤੋਂ ਜਾ ਕੇ ਪੁੱਛਿਆ ਥੋੜੀ ਕਿ ਤੁਹਾਡਾ ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਹੋਇਆ ਤੇ ਕਿੱਦਾਂ ਹੋਣਾ ਜੀ।
ਜੀ ਜੀ ਬਿਲਕੁਲ। ਹੂੰ ਹੂੰ
ਇਹ ਤਾਂ ਬਸ ਇਹਨਾਂ ਨੂੰ ਸੈਲੀਬ੍ਰਿਟੀ ਚਿਹਰੇ ਚਾਹੀਦੇ ਹੁੰਦੇ ਆ ਸਰਕਾਰਾਂ ਨੂੰ, ਔਰ ਉਹਨਾਂ ਨੇ।
ਹੂੰ ਉਹ ਇਹ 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 ਤਾਂ ਹੜ੍ਹਾਂ ਦੇ ਵਿੱਚ ਇਹ ਕਹਿੰਦੀ ਹੋਈ ਜ਼ਰੂਰ ਦਿਖਾਈ ਦਿੱਤੀ ਸੀ ਕਿ ਮੇਰਾ ਤਾਂ ਆਪਣਾ ਬਹੁਤ ਨੁਕਸਾਨ ਹੋਇਆ, ਮੇਰਾ ਤਾਂ ਆਪਣੇ ਹੋਟਲ ਦਾ ਬਹੁਤ ਨੁਕਸਾਨ ਹੋਇਆ। ਚਲੋ ਮੈਂ ਵਾਪਸ ਤੁਹਾਡੇ ਕੋਲ ਆਣਾ, ਐਡਵੋਕੇਟ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ। ਐਡਵੋਕੇਟ ਸਾਹਿਬ, ਫੈਮਿਲੀ ਤੱਕ ਇਹ ਮੈਸੇਜ ਜ਼ਰੂਰ ਕਨਵੇ ਹੋਇਆ ਹੋਣਾ ਜੋ ਅੱਜ ਕੋਰਟ ਦੇ ਵਿੱਚ ਹੋਇਆ। ਹੁਣ ਅੱਗੇ ਮਾਤਾ ਮਹਿੰਦਰ ਕੌਰ ਦਾ ਪਰਿਵਾਰ ਕੀ ਸੋਚ ਰਿਹਾ, ਕੀ ਕਰਨਾ ਹੈ? ਕੀ ਮਾਤਾ ਜੀ ਨੇ ਜਾਂ ਮਾਤਾ ਦੇ ਜਿਹੜੇ ਪਤੀ ਨੇ ਉਹਨਾਂ ਨੇ ਇਹ ਕਿਹਾ ਕਿ ਹਾਂ ਭਾਈ ਹੁਣ ਬਹੁਤ ਹੈ, ਜੇ ਕੋਰਟ ਦੇ ਵਿੱਚ ਉਹਨੇ ਮਾਫੀ ਮੰਗ ਲਈ ਹੈ ਤਾਂ ਬਹੁਤ ਹੈ?
ਨਹੀਂ ਨਹੀਂ ਜੀ, ਉਹ ਇਸ ਚੀਜ਼ ਤੇ ਨਹੀਂ।
ਹੂੰ
ਉਹ ਜੇ ਅੱਜ ਤੱਕ ਵੀ, ਚਲੋ ਅੱਜ ਵੀ ਉਹਨਾਂ ਦੀ ਮਹਿੰਦਰ ਕੌਰ ਦੇ ਪਤੀ ਦਾ ਉਹਨਾਂ ਦੀ ਨਾ ਅੱਜ ਸੋਚ ਸੀ ਵੀ ਚਲੋ ਜੇ ਅੱਜ ਵੀ ਆਏ ਹੈ, ਚਲੋ ਬਠਿੰਡੇ ਤਾਂ ਪਹੁੰਚ ਹੀ ਗਏ ਸੀ, ਤੇ ਬਠਿੰਡਾ ਆ ਕੇ ਸਰ ਇਹ ਕੋਈ ਬਹਾਦਰਗੜ੍ਹ ਜੰਡੀਆਂ ਕੋਈ ਜ਼ਿਆਦਾ ਦੂਰ ਤਾਂ ਹੈ ਨਹੀਂ ਸੀ।
ਹਾਂ, ਹਾਂ, ਉੱਥੇ ਚਲੇ ਜਾਂਦੇ।
ਜੇ ਚਾਹੁੰਦੇ ਜੇ ਚਾਹੁੰਦੇ ਇਹ ਦਿਲੋਂ ਮਾਫੀ ਮੰਗਣ ਦੇ ਇਰਾਦੇ ਨਾਲ ਆਉਂਦੇ ਤਾਂ ਅੱਜ ਪਹੁੰਚ ਸਕਦੇ ਸੀਗੇ।
ਹੂੰ
ਕੋਰਟ ਆਉਣ ਤੋਂ ਪਹਿਲਾਂ ਕੋਰਟ ਦਾ ਟਾਈਮ ਦੋ ਵਜੇ ਦਾ ਸੀ ਇਹਨਾਂ ਦਾ ਪਹੁੰਚਣ ਦਾ, ਇਹ ਬਠਿੰਡਾ ਇੱਕ ਵਜੇ ਆ ਗਏ ਸੀ ਸਰ।
ਹੂੰ ਹੂੰ
ਬਹਾਦਰਗੜ੍ਹ ਜੰਡੀਆਂ ਬਿਲਕੁਲ ਪੰਦਰਾਂ ਕਿਲੋਮੀਟਰ ਦੇ ਡਿਸਟੈਂਸ ਤੇ ਹੈ।
ਬਿਲਕੁਲ। ਹੂੰ
ਉਹਨਾਂ ਦਾ ਬਾਬਾ ਜੀ ਦਾ ਜਾਂ ਮਾਤਾ ਦਾ, ਇਹਨਾਂ ਦਾ ਤਾਂ ਇਹੀ ਕਹਿਣਾ ਹਰਪ੍ਰੀਤ ਜੀ ਹੁਣ ਵੀ ਅਸੀਂ ਹੁਣ ਤੱਕ ਸੰਘਰਸ਼ ਕੀਤਾ ਹੈ, ਹਿੰਮਤ ਕੀਤੀ ਹੈ, ਸਾਡੇ ਸੰਘਰਸ਼ ਨੂੰ ਬੂਰ ਪੈਣ ਲੱਗਿਆ ਹੈਗਾ ਹੁਣ ਤਾਂ ਸਾਡੀ ਅਦਾਲਤਾਂ ਨੇ ਸੁਣੀ ਹੈ, ਸਾਨੂੰ ਜਿਹੜਾ ਇਨਸਾਫ ਦੇ ਮੰਦਰ ਚੋਂ ਸਾਨੂੰ ਜੋ ਇਨਸਾਫ ਮਿਲ ਰਿਹਾ ਹੈ, ਉਹਨਾਂ ਨੂੰ ਅਦਾਲਤ ਦੇ ਫੈਸਲੇ ਤੇ ਯਕੀਨ ਹੈ ਜੀ।
ਹੂੰ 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 ਹੂੰ
ਉਹ ਕਹਿੰਦੇ ਅਸੀਂ ਆਪਦੀ ਕਾਰਵਾਈ ਕਰਾਂਗੇ, ਜੋ ਅਦਾਲਤ ਕਰ ਦੂ ਉਹ ਅਸੀਂ ਉਹਦੇ ਨਾਲ ਅਸੀਂ ਸਹਿਮਤ ਹਾਂ।
ਹੂੰ ਹੂੰ ਅੱਛਾ, ਅਗਲੀ ਹੁਣ ਤਰੀਕ ਕੀ ਪਈ ਹੈ ਤੇ ਅਗਲੀ ਪੇਸ਼ੀ ਦੇ ਵਿੱਚ ਮਤਲਬ ਖੁਦ ਦੁਬਾਰਾ ਇਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣਾ ਪਏਗਾ ਜਾਂ ਹੁਣ ਇਹ ਛੋਟ ਮਿਲ ਚੁੱਕੀ ਹੈ ਉਹਨਾਂ ਨੂੰ ਕਿ ਇੱਕ ਵਾਰ ਉਹ ਪੇਸ਼ ਹੋ ਗਏ ਨੇ ਆਪਣੇ ਵਕੀਲ ਰਾਹੀਂ?
ਨਹੀਂ ਹਰਪ੍ਰੀਤ ਜੀ, ਇਹਨਾਂ ਨੇ ਇਹਨਾਂ ਨੇ ਛੋਟ ਦੀ ਐਪਲੀਕੇਸ਼ਨ ਫਾਈਲ ਕੀਤੀ ਹੈ ਜੀ ਵੀ ਸਾਨੂੰ ਪਰਮਾਨੈਂਟ ਜਿਹੜੀ ਹੈ ਛੋਟ ਮਿਲ ਜੇ ਤੇ ਵੀਡੀਓ ਕਾਨਫਰੈਂਸਿੰਗ ਤੇ ਹਾਜ਼ਰੀ ਲੱਗ ਜਾਇਆ ਕਰੇ ਜਾਂ ਸਾਡੇ ਵਕੀਲ ਸਾਹਿਬਾਨ ਪੇਸ਼ ਹੋ ਜਾਣ।
ਹਾਂ ਹੂੰ ਹੂੰ ਹੂੰ
ਜੱਜ ਸਾਹਿਬ ਨੇ ਉਹਨੇ ਉਸ ਐਪਲੀਕੇਸ਼ਨ ਨੂੰ ਇਹਨਾਂ ਦੀ ਨੂੰ ਕੰਸੀਡਰ ਨਹੀਂ ਅੱਜ ਕੀਤਾ ਤੇ ਸਾਨੂੰ ਪੁੱਛਿਆ ਸੀ, ਅਸੀਂ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ ਜੀ ਐਪਲੀਕੇਸ਼ਨ ਦਾ, ਕਿਉਂਕਿ ਹਰਪ੍ਰੀਤ ਜੀ ਇਹਨਾਂ ਨੂੰ ਆਦਤ ਪਈ ਹੋਈ ਹੈ।
ਹੂੰ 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 ਹਾਂ
ਪਹਿਲਾਂ ਜਾਵੇਦ ਅਖਤਰ ਨਾਲ ਇਹਨਾਂ ਨੇ ਇਹੀ ਮਸਲਾ ਹੋਇਆ ਸੀ, ਉਹਨਾਂ ਦੀ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ, ਇਹਨਾਂ ਨੇ ਕੋਰਟ ਦੇ ਵਿੱਚ ਆ ਕੇ ਮਾਫੀ ਮੰਗੀ ਤੇ ਚਲੋ ਉਹਨਾਂ ਨੇ ਕੰਪਲੇਂਟ ਆਪਦੀ ਵਾਪਸ ਲੈ ਲਈ।
ਹੂੰ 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 ਹੂੰ
ਕਦੇ ਕਿਸੇ ਬਾਰੇ ਟਿੱਪਣੀ ਕਰਦੇ ਨਹੀਂ, ਕਦੇ ਕਿਸੇ ਬਾਰੇ ਟਿੱਪਣੀ ਕਰਦੇ ਨਹੀਂ।
ਹੂੰ ਹੂੰ
ਤਾਂ ਅਸੀਂ ਕੋਰਟ ਦੇ ਵਿੱਚ ਪ੍ਰੋਪਰ ਰਿਪਲਾਈ ਦੇਣ ਦੀ ਕੋਰਟ ਨੂੰ ਅਸੀਂ ਅਪੀਲ ਕੀਤੀ ਹੈ ਜੀ ਵੀ ਅਸੀਂ ਇਹਦਾ ਪ੍ਰੋਪਰ ਰਿਪਲਾਈ ਦੇਵਾਂਗੇ।
ਹੂੰ ਹੂੰ
ਸਾਡਾ ਰਿਪਲਾਈ ਲੈਣ ਤੋਂ ਬਾਅਦ ਕੋਰਟ ਜੋ ਫੈਸਲਾ ਕਰ ਦੂਗੀ ਸਾਨੂੰ ਸਿਰ ਮੱਥੇ ਹੈ ਜੀ। ਪਰ ਉਹਨਾਂ ਟਾਈਮ ਜਿੰਨਾ ਚਿਰ ਕੋਰਟ ਦਾ ਫੈਸਲਾ ਨਹੀਂ ਹੁੰਦਾ ਹਰਪ੍ਰੀਤ ਜੀ, ਉਹਨਾਂ ਟਾਈਮ ਇਹਨਾਂ ਨੂੰ ਪੇਸ਼ ਹੋਣਾ ਪਊ।
ਹੂੰ
ਹਾਂ, ਐਮਪੀ ਨੇ ਇਹ ਕੋ ਚਲੋ ਕੋਈ ਸੰਸਦ ਦਾ ਕੋਈ ਕਾਰਜਕਾਲ ਹੋਇਆ ਉਸ ਦੌਰਾਨ ਇਹਨਾਂ ਨੂੰ ਛੋਟ ਮਿਲ ਸਕਦੀ ਹੈ ਜੀ, ਉਸ ਤੇ ਅਸੀਂ ਵੀ ਕਿੰਤੂ ਪਰੰਤੂ ਨਹੀਂ ਕਰਦੇ।
ਹੂੰ ਹਾਂ, ਛੋਟ ਮਿਲ ਸਕਦੀ ਹੈ। ਹੂੰ ਹੂੰ ਬਿਲਕੁਲ ਠੀਕ ਹੈ, ਕਿਉਂਕਿ ਮੈਨੂੰ ਐ ਲੱਗਦਾ ਜਿਵੇਂ ਗੱਲ ਐਡਵੋਕੇਟ ਸਾਹਿਬ ਨੇ ਵੀ ਚੰਗੀ ਕੀਤੀ ਹੈ ਕਿ ਕਈ ਲੋਕਾਂ ਨੂੰ ਸਿਰਫ ਆਦਤ ਹੋ ਜਾਂਦੀ ਹੈ ਕਿਸੇ ਵੀ ਤਰ੍ਹਾਂ ਦੀ ਟੀਕਾ ਟਿੱਪਣੀ ਕਰਨ ਦੀ ਕਿ ਚਲੋ ਸਾਡੇ ਖਿਲਾਫ ਕਿਹੜਾ ਕਿਸੇ ਨੇ ਬੋਲਣਾ ਹੈ, ਸਾਡੇ ਖਿਲਾਫ ਕਿਹੜਾ ਕੋਈ ਕਾਰਵਾਈ ਹੋਣੀ ਹੈ। ਇਹ ਸਾਡੇ ਮੁਲਕ ਦੇ ਵਿੱਚ ਇੱਕ ਟ੍ਰੈਂਡ ਚੱਲ ਗਿਆ, ਕਿਸੇ ਵੀ ਇਸ਼ੂ ਤੇ ਜਿਹਨੂੰ ਮਰਜ਼ੀ ਤੁਸੀਂ ਜੋ ਮਰਜ਼ੀ ਕਹਿ ਦਿਓ ਔਰ ਇਹ ਕਹਿ ਕੇ ਤੁਸੀਂ ਸਾਫ਼ ਗੋਈ ਦੇ ਨਾਲ ਨਿਕਲ ਸਕਦੇ ਹੋ ਕਿ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਪਰ ਤੁਹਾਨੂੰ ਘੱਟੋ ਘੱਟ ਮੁੰਬਈ ਤੋਂ ਅੱਜ ਬਠਿੰਡਾ ਤਾਂ ਆਉਣਾ ਪਿਆ, ਕੋਰਟ ਕਚਹਿਰੀ ਦੀਆਂ ਪੌੜੀਆਂ ਤਾਂ ਚੜ੍ਹਨੀਆਂ ਪਈਆਂ। ਇਸ ਗੱਲ ਦਾ ਮਨ ਦੇ ਵਿੱਚ ਅਹਿਸਾਸ ਤਾਂ ਹੋਇਆ ਕਿ ਮੈਂ ਕੁਝ ਗਲਤ ਬੋਲਿਆ ਸੀ, ਤਾਂ ਅੱਜ ਜਾ ਕੇ ਮੈਨੂੰ ਕੋਰਟ ਕਚਹਿਰੀ ਦੀਆਂ ਪੌੜੀਆਂ ਚੜ੍ਹਨੀਆਂ ਪੈ ਰਹੀਆਂ ਨੇ। ਬਾਹਰ ਆਏ, ਅਣਮੰਨੇ ਮਨ ਨਾਲ ਹੀ ਸਹੀ, ਸਹੀ ਤਰੀਕੇ ਨਾਲ ਨਾ ਸਹੀ, ਖੇਦ ਤਾਂ ਪ੍ਰਗਟ ਕੀਤਾ ਕਿ ਤੁਹਾਨੂੰ ਖੇਦ ਹੈ। ਹਾਲੇ ਤੱਕ ਤਾਂ ਤੁਸੀਂ ਇਹ ਮੰਨਣ ਲਈ ਤਿਆਰ ਨਹੀਂ ਸੀਗੇ, ਨਾ ਕੋਈ ਗਲਤੀ ਹੋਈ ਹੈ ਨਾ ਖੇਦ ਹੋਇਆ। ਜੰਗਵੀਰ ਸਿੰਘ ਜੀ, ਜ਼ਰੂਰ ਇੱਕ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ। ਕੱਲ ਨੂੰ ਕੋਈ ਵੀ ਬੋਲਣ ਤੋਂ ਪਹਿਲਾਂ ਲੱਖ ਵਾਰ ਜ਼ਰੂਰ ਸੋਚੇਗਾ ਕਿ ਯਾਰ ਆਹ ਹਾਲ ਹੋਏਗਾ, ਨਹੀਂ ਤਾਂ ਕੋਈ ਕਿਸੇ ਨੂੰ ਵੀ ਕਹਿ ਦਿੰਦਾ ਕਿ ਫਲਾਣਾ ਚਿੱਟੇ ਦਾ ਵਪਾਰੀ ਹੈ, ਫਲਾਣਾ ਆਹ ਹੈ, ਫਲਾਣਾ ਉਹ ਹੈ। ਹੁਣ ਜਦੋਂ ਕੋਰਟ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ, ਫਿਰ ਲਿਖਤੀ ਮਾਫੀ ਵੀ ਮੰਗੀ ਜਾਂਦੀ ਹੈ ਤੇ ਹੁਣ ਬਾਈਟ ਵੀ ਦੇ ਦਿੱਤੀ ਜਾਂਦੀ ਹੈ ਕਿ ਖੇਦ ਹੈ ਜੀ ਬੜਾ, ਉਹ ਮਿਸ ਅੰਡਰਸਟੈਂਡਿੰਗ ਹੋ ਗਈ ਸੀ।
ਅਸਲ 'ਚ ਹਰਪ੍ਰੀਤ ਜੀ, ਮੈਂ ਤੁਸੀਂ ਦੇਖੋ ਉਹਦੇ ਚਿਹਰੇ ਤੇ ਹਾਲੇ ਵੀ ਘਮੰਡ ਝਲਕ ਰਿਹਾ ਆ।
ਹੂੰ
ਔਰ ਇਹ ਤੇ ਸੋਚਦੇ ਆ ਕਿ ਹੁਣ ਗਲਤੀ ਮੰਨਣ ਦੀ, ਦੇਖੋ ਹੁਣ ਕਤਲ ਕਰਕੇ ਅਸੀਂ ਗਲਤੀ ਮੰਨ ਲਾਂਗੇ ਕਿ ਕੀ ਉਹ ਐਕਸੈਪਟ ਕਰ ਲਾਂਗੇ ਜੀ?
ਹੂੰ
ਹੁਣ ਕਿਸੇ ਦੇ ਚਾਰ ਥੱਪੜ ਮਾਰ ਕੇ ਗਲਤੀ ਮੰਨ ਲਾਂਗੇ, ਕੀ ਉਹਨੂੰ ਸਹੀ ਹੋ ਜਾਊਗਾ ਜੀ?
ਹੂੰ
ਹੁਣ ਕੁਲਵਿੰਦਰ ਕੌਰ ਨਾਲ ਜਿਹੜਾ ਇਹਦਾ ਪੇਚਾ ਪਿਆ ਸੀਗਾ ਏਅਰਪੋਰਟ ਤੇ, ਸੋ ਉਸ ਵੇਲੇ ਵੀ ਇਹਦੀ ਬੋਣ ਬਾਣੀ ਨੇ ਇਹ ਸਾਰਾ ਕੁਝ ਕਰਾਇਆ ਸੀਗਾ।
ਹਾਂ ਹਾਂ ਹੂੰ
ਸੋ ਬਾਰ-ਬਾਰ ਇਹਦੇ ਨਾਲ ਹੀ ਕਿਉਂ ਇਹੋ ਜਿਹਾ ਵਾਪਰਿਆ ਆ?
ਹੂੰ
ਮਤਲਬ ਇਹਦਾ ਜਿਹੜਾ ਵਰਤਾਰਾ ਆ ਉਹ ਸਹੀ ਨਹੀਂ ਹੈਗਾ।
ਹੂੰ
ਅੱਜ ਵੀ ਇਹਦੀ ਜਿਹੜੀ ਮੀਡੀਆ ਦੇ ਸਾਹਮਣੇ ਲੈਂਗੁਏਜ ਸੀਗੀ ਉਹ ਬਿਲਕੁਲ ਸਹੀ ਨਹੀਂ ਸੀਗੀ।
ਜੀ।
ਜੇ ਇਹ ਮਨੋਂ ਜੇ ਇਹ ਮਨੋਂ ਚਾਹੁੰਦੀ ਤੇ ਉਹਨਾਂ ਦੇ ਮਾਤਾ ਮਹਿੰਦਰ ਕੌਰ ਦੇ ਪਿੰਡ ਜਾਂਦੀ, ਕਹਿੰਦੀ ਵੀ ਮੈਂ ਤੇਰੇ ਪੈਰੀ ਹੱਥ ਲਾਉਣੀ ਆ, ਮੈਂ ਤੇਰੇ ਤੋਂ ਮੁਆਫੀ ਮੰਗਦੀ ਆ, ਮੈਂ ਤੇਰੀ ਧੀਆਂ ਵਰਗੀ ਆ, ਯਾਰ ਉਹ ਮਾਤਾ ਨੇ ਮਾਫ ਕਰ ਦੇਣਾ ਸੀਗਾ।
ਹੂੰ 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 ਹੂੰ
ਤਾਂ ਜੇ ਫਾਰਮੈਲਿਟੀ ਤੌਰ ਤੇ ਜੇ ਕਵੇ ਤੇ ਲੋਕਾਂ ਦੇ ਵਿੱਚ ਮੈਂ ਬਸ ਐਵੇਂ ਹੀ ਛਲਾਵਾ ਜਿਹਾ ਕਰਕੇ ਫਿਰ ਇਸ ਕੇਸ ਦੇ ਵਿੱਚੋਂ ਬਾਹਰ ਨਿਕਲ ਕੇ ਫਿਰ ਕਿਸੇ ਦੀ ਬੇਇੱਜ਼ਤੀ ਕਰ ਦੇਵਾਂ, ਫਿਰ ਇਹ ਇਹ ਤਾਂ ਹਰਪ੍ਰੀਤ ਜੀ ਲੋਕ ਬਾਰ-ਬਾਰ ਬਰਦਾਸ਼ਤ ਨਹੀਂ ਕਰਨਗੇ।
ਹੂੰ ਹੂੰ ਹੂੰ
ਕਿਉਂਕਿ ਮਾਤਾ ਜੀ ਬੜੇ ਸਿਆਣੇ ਆ, ਉਹਨਾਂ ਦੇ ਹਸਬੈਂਡ ਵੀ ਬੜੀ ਸਿਆਣਪ ਨਾਲ ਉਹਨਾਂ ਨੇ ਗੱਲ ਕੀਤੀ ਹੈ।
ਹੂੰ ਜੀ।
ਇਹ ਕਿਤੇ ਉਹ ਉਹ ਪਰਿਵਾਰ ਨਹੀਂ ਹੈਗਾ ਕਿ ਪੈਸੇ ਲੈ ਕੇ ਬਹਿ ਗਏ ਤੇ ਪੈਸੇ ਲੈ ਕੇ ਵਿਕ ਗਏ ਤੇ ਉਹ ਗੱਲ ਹੋ ਗਈ। ਇਹ ਇਹ ਉਹ ਪੰਜਾਬ ਦੀ ਉਹ ਕੌਮ ਆ, ਇਹ ਮਾਰਸ਼ਲ ਕੌਮ ਆ।
ਹੂੰ
ਇਹ ਇਹ ਬੜੇ ਮੈਂ ਕਹਿੰਦਾ ਦੇਰ ਤੱਕ ਬੜੇ ਇਹ ਚੇਤੇ ਰੱਖਣੇ ਵਾਲੇ ਲੋਕ ਆ।
ਹੂੰ
ਇਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਉਣੇ ਵਾਲੇ ਲੋਕ ਨਹੀਂ। ਹਾਂ, ਜੇਕਰ ਨਿਮਰਤਾ ਦੇ ਨਾਲ ਜਾਵੇ, ਜੇਕਰ ਉਹਨਾਂ ਦੇ ਘਰ ਜਾਵੇ, ਮੁਆਫੀ ਮੰਗੇ, ਫਿਰ ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਮਾਤਾ ਜੀ ਮਾਫ ਕਰ ਦੇਣਗੇ।
ਹੂੰ ਹੂੰ ਜੀ
ਤਾਂ ਜੇ ਇਹਦਾ ਇਹੋ ਜਿਹਾ ਸੁਭਾਅ, ਇਹੋ ਜਿਹਾ ਵਰਤਾਰਾ ਰਿਹਾ, ਤਾਂ ਫਿਰ ਇਹ ਕੇਸਾਂ ਦੇ ਵਿੱਚ ਇਹ ਇਹ ਚੱਲਦਾ ਰਹੂਗਾ ਜੀ।
ਹੂੰ
ਇਹਨੂੰ ਮੈਂ ਤਾਂ ਕਹਿੰਦਾ ਵੀ ਇਹ ਇਹ ਜਿਹੀ ਇੱਕ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ ਔਰ ਪਤਾ ਲੱਗੇ ਲੋਕਾਂ ਨੂੰ ਇਹ ਇਹ ਅਸੀਂ ਇਸ ਤਰ੍ਹਾਂ ਦੀਆਂ ਟਿੱਪਾ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਹੂੰ ਹੂੰ
ਸੋ ਇਹ ਇਹ ਹੋਣਾ ਚਾਹੀਦਾ ਹੈ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਹਰਪ੍ਰੀਤ ਜੀ।
ਹੂੰ ਬਿਲਕੁਲ ਠੀਕ ਹੈ, ਕਿਉਂਕਿ ਇੱਕ ਟ੍ਰੈਂਡ ਹੀ ਬਣ ਚੁੱਕਿਆ ਕਿ ਕਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਤੁਸੀਂ ਬੋਲ ਦਿਓ, ਇਦਾਂ ਲੱਗਦਾ ਕਿ ਤੁਹਾਨੂੰ ਕੋਈ ਕੁਝ ਕਹਿਣ ਵਾਲਾ ਨਹੀਂ ਹੈ। ਪਰ ਇਹ ਆਪਣੇ ਆਪ ਦੇ ਵਿੱਚ ਇੱਕ ਐਗਜ਼ਾਮਪਲ, ਹਾਲੇ ਹੀ ਇੱਕ ਐਗਜ਼ਾਮਪਲ ਜ਼ਰੂਰ ਸੈੱਟ ਹੋ ਗਈ ਹੈ ਕਿ bathindacourt ਦੇ ਵਿੱਚ ਉਹਨਾਂ ਨੂੰ ਪੇਸ਼ ਹੋਣਾ ਪਿਆ। ਕੋਰਟ ਦੇ ਵਿੱਚ ਉਹਨਾਂ ਨੇ ਜ਼ਰੂਰ ਖੇਦ ਪ੍ਰਗਟ ਕੀਤਾ। ਹਾਲਾਂਕਿ ਪਰਿਵਾਰ, ਮਹਿੰਦਰ ਕੌਰ ਦਾ ਪਰਿਵਾਰ ਇਸ ਮਾਫੀ ਨੂੰ ਐਕਸੈਪਟ ਨਹੀਂ ਕਰ ਰਿਹਾ, ਕਿਉਂਕਿ ਜੋ ਢੰਗ, ਜੋ ਤਰੀਕਾ ਮਾਫੀ ਮੰਗਣ ਦਾ, ਉਹ ਕਹਿੰਦੇ ਬਿਲਕੁਲ ਠੀਕ ਨਹੀਂ ਹੈ। ਜੇ ਮਾਫੀ ਮੰਗਣੀ ਹੈ ਤਾਂ ਦਿਲੋਂ ਮਾਫੀ ਮੰਗੀ ਜਾਵੇ, ਔਪਚਾਰਿਕਤਾ ਪੂਰੀ ਨਾ ਕੀਤੀ ਜਾਵੇ। ਜੇ ਉਹ ਦਿਲੋਂ ਮਾਫੀ ਮੰਗਦੇ ਨੇ ਤਾਂ ਅਸੀਂ ਮਾਫ ਕਰਨ ਲਈ ਵੀ ਤਿਆਰ ਹਾਂ, ਪਰ ਹਾਲੇ ਤੱਕ ਇਦਾਂ ਦੀ ਗੱਲ ਹੈ ਜਿਹੜੀ ਉਹ ਕੰਗਨਾ ਰਣੌਤ ਦੇ ਸਾਹਮਣੇ ਨਹੀਂ ਆ ਪਾਈ ਹੈ। ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ।